ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬ੍ਰਹਮ ਗਿਆਨੀ ਧੰਨ ਧੰਨ ਬਾਬਾ ਪਿਆਰਾ ਸਿੰਘ ਯਾਦਗਾਰੀ ਮੇਲਾ ਚੱਲ ਰਿਹਾ। ਦੁਨੀਆ ਦਾ ਮਹਾਨ ਕਬੱਡੀ ਖਿਡਾਰੀ, ਸ਼ਾਹਕੋਟ ਲਾਈਨ ਦੇ ਲਈ ਖੇਡਣ ਵਾਲਾ ਬਾਜਵਾ ਵਾਲਾ ਸੁੱਖਾ ਸਿਰੇ ਦਾ ਨੰਬਰ ਜੋੜ ਗਿਆ। ਜਦੋਂ ਸ਼ਾਹਕੋਟ ਲਾਈਨ ਦੀ ਗੱਲ ਕੀਤੀ ਜਾਵੇ ਤੇ ਦੁਨੀਆ ਦੇ ਅੱਜ ਵੱਡੇ ਮਹਾਰਥੀ ਦੇ ਵਿੱਚ ਅੱਜ ਜੁੜੇ ਹੋਏ ਆ। ਤਾਰੇ ਮੂਸੇ ਪਹਿਲਵਾਨ ਦੀ ਗੱਲ ਹੈ ਤੇ ਕਹਿੰਦੇ ਸ਼ਾਹਕੋਟ ਦੀ ਜਿੰਦ ਜਾਨ ਨਗਰਾਂ ਦੇ ਸੰਦੀਪ ਨੂੰ, ਤਾਰੇ ਪਹਿਲਵਾਨ ਨੂੰ ਜਿਹੜੇ ਜਿਹੜੇ ਪਿਆਰ ਕਰਦੇ ਆ, ਤਾੜੀਆਂ ਮਾਰ ਦਿਓ ਜ਼ੋਰਦਾਰ। ਅੱਜ ਉਹਨਾਂ ਦੇ ਪਿੰਡ ਦੇ ਵਿੱਚ ਵੱਡਾ ਮੇਲਾ ਚੱਲ ਰਿਹਾ।
ਤਾੜੀਆਂ।
ਆਹ ਭੱਲੇ ਦੀ ਰੇਡ।
ਵੱਡਾ ਮੇਲਾ, ਵੱਡਾ ਮੇਲਾ, ਵੱਡਾ ਮੇਲਾ, ਵੱਡਾ ਮੇਲਾ, ਪ੍ਰੀਤ ਹੈ ਭਾਈ ਦੂਆ ਮੇਰੇ ਮਿੱਤਰੋ, ਇਹ ਸਿਰਾ ਲਾਉਂਦਾ। ਇੰਗਲੈਂਡ ਵੀ ਤਗੜਾ ਖੇਡਿਆ, ਪਰ ਮੈਂ ਇੱਕ ਬਿੱਟੂ ਭਲਵਾਨ ਜੀ ਤੁਹਾਨੂੰ ਦੱਸ ਦੇਵਾਂ ਵੀ ਮੁੰਡੇ ਦੇ ਰਾਤ ਥੋੜਾ ਮੋਢੇ ਤੇ ਸੱਟ ਲੱਗ ਗਈ। ਇਹ ਜ਼ਬਾਨ ਕਰਕੇ ਆਇਆ ਤੁਹਾਡੇ ਪਿੰਡ ਦੇ ਵਿੱਚ, ਕਿਉਂਕਿ ਸਾਈ ਫੜੀ ਹੈ, ਜਦੋਂ ਸੱਟਾਂ ਪੇਟਾਂ ਲੱਗ ਜਾਂਦੀਆਂ ਔਖਾ ਹੋ ਜਾਂਦਾ। ਆਓ ਸਾਹਮਣੇ ਸਿਰੇ ਦਾ ਮੁਕਾਬਲਾ ਕਿ ਚਾਰ ਮੱਲ ਤਿਆਰ ਨੇ, ਕੱਚਿਆਂ ਮਕਾਨਾਂ ਵਾਲੇ ਯਾਰ ਜੱਟ ਦੇ, ਜੱਟ ਨਾਲ ਪੱਕੀਆਂ ਜ਼ਬਾਨਾਂ ਕਰਕੇ।
ਜ਼ਬਾਨਾਂ ਕਰਕੇ, ਇਹ ਜੱਟ ਨਾਲ ਪੱਕੀਆਂ ਜ਼ਬਾਨਾਂ ਕਰਕੇ। ਆ ਵੀ ਜਗਰੂਪ ਸਿੰਘ ਵੱਧ ਵੀ ਨੌਜਵਾਨ ਹੈ। ਗੁਰੂ ਦਾ ਖਾਲਸਾ ਦੇਖਾਂਗੇ, ਕਬੱਡੀ ਪਾਵੇਗਾ ਮੁੰਡਾ ਅੰਮ੍ਰਿਤਸਰੀਆ। ਆਹ ਵੱਧ ਚੁੱਕਿਆ ਹੈ ਰਾਜਾ ਪੱਧਰੀ ਵਾਲਾ ਇੰਗਲੈਂਡ, ਗ੍ਰੇਵਜ਼ੈਂਡ ਦੀ ਖੇਡ ਕਲੱਬ ਦੇ ਲਈ ਜੱਫੇ ਲਾਉਣ ਵਾਲਾ, ਇਹ ਕੈਨੇਡਾ ਤੋਂ ਆਇਆ ਹੈ। ਹੁਣ ਦੇਖਾਂਗੇ ਨਾਲ ਹਰਸ਼ ਵਰਗੇ। ਆ ਮੁੰਡੇ ਦੇ ਕਿਆ ਕਹਿਣੇ ਹੈ, ਇਹ ਤਾਂ ਬੋਲ ਪਕਾਉਂਦਾ ਹੈ, ਜਿਹੜੇ ਮੂੰਹੋਂ ਨਿਕਲ ਗਏ ਉਹ ਪੂਰੇ ਕਰਨੇ ਜਾਣਦਾ ਹੈ। ਪ੍ਰੀਤ ਦੇ ਜੱਫੇ ਜਿਹਨੂੰ ਜਿਹਨੂੰ ਵਧੀਆ ਲੱਗਦੇ ਆ, ਤਾੜੀਆਂ ਮਾਰੋ ਜ਼ੋਰਦਾਰ। ਜਿੰਨੇ ਸਹਿਯੋਗੀ ਵੀਰ ਨੇ ਇਸ ਖੇਡ ਮੇਲੇ ਦੇ ਦਾਨੀ ਸੱਜਣਾਂ ਨੂੰ ਗੁਰੂ ਮਹਾਰਾਜ ਸਾਰੇ ਭਰਾਵਾਂ ਨੂੰ ਚੜ੍ਹਦੀ ਕਲਾ 'ਚ ਰੱਖਣ। ਆਹ ਬੱਲਪੁਰੀਆ, ਗੁਰਦਾਸਪੁਰੀਆ।
ਬੱਲਪੁਰੀਆ ਬਾਬੇ ਮੰਗੇ ਦਾ ਪੁੱਤਰ, ਕਬੱਡੀ ਦਾ ਬਾਦਸ਼ਾਹ ਕਹਾਉਂਦਾ ਬਾਬਾ ਮੰਗਾ। ਆਹ ਸਾਹਮਣੇ ਅਰਬਲ ਨਜ਼ਾਰਾ ਵੱਖਰਾ, ਕੁੰਡੀਆਂ ਦੇ ਸਿੰਘ ਸਾਲਾਂ ਵਾਲੇ ਭੇੜ। ਭੋਲਿਆ ਮੁੰਡੇ ਦਾ ਨਾਮ ਪੁੱਛ ਲਾਂਗੇ ਕਿ ਨਵਾਂ ਜਿਹਾ ਮੁੰਡਾ ਕਬੱਡੀ ਦੀ ਹੋਂਦ ਵਿੱਚ ਆਇਆ ਤੇ ਦੁਨੀਆ ਨੂੰ ਦੱਸੀਏ ਵੀ ਆਹ ਵੀ ਮੁੰਡਾ ਆਉਣ ਵਾਲੇ ਟਾਈਮ ਵਿੱਚ ਠੁੱਤੀ ਪਾਊਗਾ। ਜਾਂ ਤਾਂ ਇਹ ਡੇਰਾ ਬਾਬਾ ਨਾਨਕ ਦੀ ਧਰਤੀ ਦਾ ਮਾਲੀਆ ਪਿਆ। ਸੌਣ ਵਾਲਿਆ ਚਲਾ ਦੇ ਭਰਾ ਬਣ ਕੇ ਯਾਰ, ਚਲਾ ਦੇ, ਚਲਾ ਦੇ ਵੀਰ ਬਣ ਕੇ ਚਲਾ ਦੇ ਯਾਰ।
ਯੋਧਾ ਡੇਰੇ ਬਾਬੇ ਨਾਨਕ ਵਾਲਾ।
ਮੈਂ ਸੁੱਖ ਭਾਜੀ ਨੂੰ ਪਹਿਲਾਂ ਕਿਹਾ ਸੀ, ਮੈਂ ਭਾਜੀ ਸਾਊਂਡ ਵਧੀਆ ਲਾਇਓ, ਹੈ ਵਧੀਆ, ਪਰ ਤਾਰਾਂ ਤੂਰਾਂ ਹਿਲਦੀਆਂ, ਸੈੱਟ ਕਰਦਾ ਸਾ ਗੋਪੀ ਭਾਈ। ਆ ਵੇਖੀਏ ਬੰਦੇ 'ਚ ਬੰਦਾ ਵੱਜਦਾ, ਉਹ ਵੇਖੀਏ ਬੰਦੇ 'ਚ ਬੰਦਾ ਵੱਜਦਾ। ਇੱਕ ਪਾਸੇ ਘੋੜਾ ਤੇ ਇੱਕ ਪਾਸੇ ਕਹਿੰਦੇ ਕਾਰਜ ਮਸਤ ਕਰੀਆ। ਆਹ ਟੱਕਰ ਸਿਰੇ ਦੀ ਹੈ, ਧਰਤੀ ਮੂਸੇ ਦੀ, ਉਹ ਧਰਤੀ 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 ਮੂਸੇ ਦੀ ਹੈ। ਆਓ ਸਾਹਮਣੇ ਵਰਿੰਦਰ ਦੇਖ ਕੌਣ ਤੁਰਿਆ ਆਉਂਦਾ।
ਲਾ ਫੂਲਾ ਇਧਰਲੀ ਸਾਈਡ ਦੇਖਾਂਗੇ ਸੰਮੇ ਭਲਵਾਨ ਦੇ ਪਿੰਡ ਦਾ, ਜਿਹੜਾ ਕਹਿੰਦੇ ਬਾਰਡਰ ਬੈਲਟ ਦੇ ਵਿੱਚੋਂ ਪਹਿਲੀ ਵਾਰ ਇੰਗਲੈਂਡ ਖੇਡਿਆ, ਉਹਦੇ ਪਿੰਡ ਦਾ ਨੌਜਵਾਨ ਦੇਖਾਂਗੇ। ਫੂਲਾ ਕਬੱਡੀ ਪਾ ਰਿਹਾ, ਬੱਲਾ ਕਠਿਆਲੇ ਵਾਲਾ, ਜਿਹੜੇ ਗੁਰਦਾਸਪੁਰ ਨੂੰ ਮਾਣ ਹੈ। ਮੁੰਡਾ ਕਹਿੰਦੇ ਮੁੰਦਰੀਆਂ ਦਾ ਜੇਤੂ ਬਣੇ ਔਰ ਵੱਖ-ਵੱਖ ਮੁਲਕਾਂ ਦੇ ਵਿੱਚ ਖੇਡਣ ਦਾ ਮਾਣ ਹੈ। ਔਰ ਨਾਵੇ ਵਾਨ ਪਿੰਡ ਵਾਲਾ, ਅਮਾਨਾ ਵਾਲੇ ਗੋਪੀ ਦੇ ਪਿੰਡ ਦਾ, ਇਹ ਜੋਬਨ ਦੇ ਪਿੰਡ ਦਾ, ਇਹ ਟੌਪ ਦਾ ਸਟਾਪਰ ਹੈ। ਤਾੜੀਆਂ ਮਾਰੋ ਜ਼ੋਰਦਾਰ।
ਉਧਰ ਕਹਿੰਦੇ ਚੋਟੀ ਦਾ ਜੱਫਾ ਲੱਗ ਗਿਆ ਬੱਲਪੁਰੀਆ।
25-2500 ਅਲੱਗ ਹੈ, ਜਿਹੜੇ ਦੂਜੇ ਨੰਬਰ ਤੇ ਰਹਿਣਗੇ ਬੈਸਟ ਰੇਡਰ ਜਾਫੀ ਉਹਨਾਂ ਨੂੰ ਦਿੱਤਾ ਜਾਵੇਗਾ। ਤੇ ਕਹਿੰਦੇ ਲੱਖਾਂ ਰੁਪਈਆਂ ਦਾ ਮੈਚ ਹੈ। ਉਧਰ ਬਿੱਟੂ ਭਲਵਾਨ ਜੀ ਮੂਸੇ ਪਿੰਡ ਵਾਲੇ, ਉਹਨਾਂ ਦੇ ਪੁੱਤਰ ਭਤੀਜਿਆਂ ਨੇ ਪਹਿਲਾ ਪ੍ਰਾਈਜ਼ ਦੇਣਾ ਹੈ। ਉਧਰ ਡੀਸੀ ਪਹਿਲਵਾਨ ਦਾ ਜੈ ਕਦਮਾਂ ਧੰਨਵਾਦ ਹੈ ਮੇਰੇ ਮਿੱਤਰੋ। ਇਧਰ ਬਲਪੁਰੀਆ ਲੱਡਾ ਕਬੱਡੀ ਪਾ ਰਿਹਾ, ਅਰਸ਼ ਤੇਰੇ ਇਲਾਕੇ ਦਾ, ਤੇਰੇ ਪਿੰਡਾਂ ਦਾ, ਪਰ ਇਹ ਕਹਿੰਦੇ ਆਹ ਦੁਨੀਆ ਦਾ ਮੰਨਿਆ ਪਰਮੰਨਿਆ ਸਾਹਮਣੇ ਮੇਰੇ ਮਿੱਤਰੋ। ਲੋਕ ਬਿੱਟੂ ਭਲਵਾਨ ਜੀ ਤੇ ਕਿਆਸ ਲਾਉਂਦੇ ਆ ਵੀ ਬਲਪੁਰੀਆ ਹੁਣੇ ਫੜਿਆ ਗਿਆ, ਹੁਣੇ ਫੜਿਆ ਗਿਆ। ਪਿਛਲੇ 2 ਸਾਲ।